ਨਾਲ ਹੀ ਬਾਈ ਗੁਰਮਨ ਹੋਣੀ, ਸਨੀ ਹੋਣੀ ਮਾਜਰੀ ਵਾਲੇ, ਮੋਨੂ ਹੋਣੀ, ਮੀਤ ਹੋਣੀ, ਇਹ ਹਰਿਆਣੇ ਵਾਲੇ ਚੱਲੇ ਆ ਬਾਈ ਜੀ ਆਪਣਾ ਜੁੱਟ ਲੈ ਕੇ। ਦੋਨੇ ਬੱਚੇ ਜਿੱਥੇ ਹਰਿਆਣੇ ਦੇ ਆ। ਚੌ ਸੋਦਰੋਂ ਮੈਨੂੰ ਲੱਗਦਾ ਵੀ ਅੱਜ ਜੰਗ ਬਲਾਲੇ ਵਾਲਾ ਵੀ ਕਬੂਤਰਬਾਜੀ ਦੇ ਵਿੱਚ ਬਾਜੀ ਮਾਰ ਗਿਆ। ਆ ਗਈ ਬਈ ਕਰਮਜੀਤ ਕੰਮਾ ਬਲਾਲਾ, ਸਤਨਾਮ ਬਲਾਲਾ ਅਮਰੀਕਾ ਚ, ਕੰਮਾ ਬਲਾਲਾ ਕੈਨੇਡਾ ਚ, ਜੰਗ ਸਿੰਘ ਜੀ ਬਲਾਲਾ ਕੋਚ। ਅਪ ਤੇਈ ਸੈਕਿੰਡ ਪੰਜਾਹ ਪੁਆਇੰਟ ਆ ਬਾਈ ਜੀ, ਤੇਈ ਪੰਜਾਹ। ਇਹ ਦੋਨੇ ਬੱਚੇ ਬਾਈ ਜੀ ਹਰਿਆਣੇ ਦੇ ਭੱਜੇ ਆ, ਮੀਤ ਹੋਣਾ ਦੇ, ਮੰਨੂ ਹੋਣਾ ਦੇ ਹਰਿਆਣੇ ਵਾਲੇ, ਤੇ ਇਹਨੂੰ ਭਜਾਉਣ ਵਾਲਾ ਵੀ ਗੱਭਰੂ ਹਰਿਆਣੇ ਦਾ ਗੋਲੂ ਆ। ਗਿਆਰਾਂ ਸੌ ਰੁਪਈਆ ਲੱਗਿਆ ਹੋਇਆ ਸ਼ੈਫ ਦੇ ਉੱਤੇ।
ਗੁਰਜੋਤ।